ਅੱਜ ਆਪਾਂ ਇਹਦਾ ਸਾਰਾ ਇੱਟ ਤੋਂ ਲੈ ਕੇ ਤੇ ਸਾਰਾ ਜੋ ਟੀਨਾਂ ਤੱਕ ਦਾ ਇਹਦਾ ਮਤਲਬ ਖਰਚ ਹੋਇਆ, ਆਪਾਂ ਉਹ ਸਾਰਾ ਤੁਹਾਨੂੰ ਦੱਸਾਂਗੇ ਤੇ ਇੱਕ ਇੱਕ ਚੀਜ਼ ਜੋ ਵੀ ਇਹਦੇ ਤੇ ਖਰਚ ਹੋਈ ਆ। ਇਹ ਉਸ ਸਿਰੇ ਤੋਂ ਲੈ ਕੇ ਤੇ ਇਸ ਸਿਰੇ ਤੱਕ ਇਹਦੀ ਮਿੰਤੀ ਹੈਗੀ ਆ ਜੀ ਉਨਾਸੀ ਫੁੱਟ, ਯਾਨੀ ਕਿ ਇੱਕ ਫੁੱਟ ਘੱਟ ਅੱਸੀ। ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਤੇ ਇੱਟ ਦੀ, ਕਿੰਨੀ ਇੱਟ ਲੱਗੀ ਆ ਇਹਦੇ ਤੇ। ਇਧਰ ਸਾਰੀ ਜਿਹੜੀ ਚਾਰ ਦੀਵਾਰੀ ਨੂੰ ਇਹਦੀ ਨੂੰ ਇੱਟ ਲੱਗੀ ਆ। ਆਪਾਂ ਅੱਗੇ ਗੱਲ ਕਰਦੇ ਹਾਂ ਜੀ ਇਹਨੂੰ ਲੋਹਾ ਕਿੰਨਾ ਲੱਗਾ। ਇਹਨੂੰ ਲੋਹਾ ਜਿਹੜਾ ਲੱਗਾ ਜੀ ਉਹ ਸਾਰਾ ਜਿਵੇਂ ਤੁਸੀਂ ਵੇਖ ਸਕਦੇ ਜੇ ਕਿ ਕੈਂਚੀਆਂ ਬਣੀਆਂ ਨੇ ਤੇ ਉਸ ਤੋਂ ਬਾਅਦ ਉੱਪਰ ਜਿਹੜਾ ਇਹ ਲੋਹਾ ਪਿਆ ਵਾ। ਜਿਵੇਂ ਆਪਾਂ ਹਨੇਰੀ ਤੋਂ ਸ਼ੈੱਡ ਨੂੰ ਬਚਾਉਣਾ ਚਾਹੁੰਦੇ ਆ ਤੇ ਜੋ ਮਤਲਬ ਆਪਾਂ ਸਪੋਰਟਾਂ ਉੱਪਰ ਪਾਉਂਦੇ ਆ ਸ਼ੈੱਡ ਦੇ, ਉਹ ਜ਼ਰੂਰ ਪਾਇਆ ਕਰੋ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਵਾਰ-ਵਾਰ ਨਹੀਂ ਬਣਦੀਆਂ ਤੇ ਇੱਕ ਵਾਰ ਹੀ ਜਿਹੜਾ ਵਾ ਇਹਨਾਂ ਤੇ ਖਰਚ ਕੀਤਾ ਜਾ ਸਕਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਸ਼ੈੱਡ ਦਾ ਐਸਟੀਮੇਟ ਲਾਇਆ ਵਾ ਸਾਰਾ, ਜੋ ਇਹਦੇ ਤੇ ਖਰਚ ਹੋਇਆ ਵਾ ਤੇ ਜੋ ਵੀ ਇਹਦੇ ਤੇ ਲੋਹਾ ਲੱਗਾ, ਰੰਗ, ਪੇਂਟ, ਇੱਟ, ਹਰ ਇੱਕ ਚੀਜ਼ ਦਾ ਆਪਾਂ ਐਸਟੀਮੇਟ ਲਾਇਆ। ਤੇ ਇਹ ਸ਼ੈੱਡ ਜਿਹੜਾ ਵਾ ਇਹ ਆਪਾਂ ਬਹੁਤ ਜ਼ਿਆਦਾ ਮਜ਼ਬੂਤੀ 'ਚ ਬਣਾਇਆ ਵਾ ਤਾਂ ਕਿ ਇਹਨੂੰ ਹਨੇਰੀ ਦਾ ਜਾਂ ਮਤਲਬ ਕੋਈ ਕਿਸੇ ਵੀ ਤਰੀਕੇ ਦਾ ਜਿਹੜਾ ਵਾ ਇਹਨੂੰ ਕੋਈ ਉੱਡਣ ਦਾ ਡਰ ਨਾ ਹੋਵੇ ਇਹਦਾ। ਅੱਜ ਆਪਾਂ ਇਹਦਾ ਸਾਰਾ ਇੱਟ ਤੋਂ ਲੈ ਕੇ ਤੇ ਸਾਰਾ ਜੋ ਟੀਨਾਂ ਤੱਕ ਦਾ ਇਹਦਾ ਮਤਲਬ ਖਰਚ ਹੋਇਆ, ਆਪਾਂ ਉਹ ਸਾਰਾ ਤੁਹਾਨੂੰ ਦੱਸਾਂਗੇ ਤੇ ਇੱਕ ਇੱਕ ਚੀਜ਼ ਜੋ ਵੀ ਇਹਦੇ ਤੇ ਖਰਚ ਹੋਈ ਆ। ਸੋ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਇਹਦੀ ਜਿਹੜੀ ਆ ਮਿੰਤੀ ਆ ਉਹ ਦੱਸ ਦਈਏ ਕਿ ਇਹਦੀ ਮਿੰਤੀ ਗਿਣਤੀ ਕਿੰਨੀ ਆ ਸ਼ੈੱਡ ਦੀ। ਇਹ ਜਿਹੜਾ ਸ਼ੈੱਡ ਵਾ ਇਹ ਉਸ ਸਿਰੇ ਤੋਂ ਲੈ ਕੇ ਤੇ ਇਸ ਸਿਰੇ ਤੱਕ ਇਹਦੀ ਮਿੰਤੀ ਹੈਗੀ ਆ ਜੀ ਉਨਾਸੀ ਫੁੱਟ, ਯਾਨੀ ਕਿ ਇੱਕ ਫੁੱਟ ਘੱਟ ਅੱਸੀ, ਠੀਕ ਹੈ ਜੀ। ਤੇ ਇਸ ਸਿਰੇ ਤੋਂ ਲੈ ਕੇ ਤੇ ਉਸ ਗੁੱਠ ਤੱਕ ਇਹਦੀ ਮਿੰਤੀ ਹੈਗੀ ਆ ਜੀ ਛੱਤੀ ਫੁੱਟ। ਤੇ ਜਿਹੜਾ ਇਹ ਬਣ ਕੇ ਤਿਆਰ ਹੋਇਆ ਵਾ ਇਹ ਸੈਂਤੀ ਫੁੱਟ ਬਣ ਕੇ ਤਿਆਰ ਹੋਇਆ ਵਾ, ਇੱਕ ਫੁੱਟ ਸ਼ੀਟਾਂ ਜਿਹੜੀਆਂ ਨੇ ਇਹਦੀਆਂ ਬਾਹਰ ਨੇ। ਤੇ ਇੱਧਰ ਜਿਹੜੇ ਨੇ ਇਹਦੇ ਨਾਲ ਦੋ ਕਮਰੇ ਤਿਆਰ ਹੋਏ ਨੇ। ਇੱਕ ਆਹ ਕਮਰਾ ਤਿਆਰ ਹੋਇਆ, ਇਹਦੇ ਵਿੱਚ ਜਿਵੇਂ ਸੀਮੈਂਟ ਵਗੈਰਾ ਰੱਖਣ ਵਾਸਤੇ ਇਹ ਤਿਆਰ ਹੋਇਆ ਕਮਰਾ, ਤੇ ਇੱਕ ਇਹਦੇ ਨਾਲ ਹੀ ਕਮਰਾ ਜਿਹੜਾ ਇਹ ਇਹ ਤਿਆਰ ਹੋਇਆ ਸ਼ੈੱਡ ਦੇ ਵਿੱਚ ਹੀ, ਠੀਕ ਹੈ ਜੀ। ਇਹ ਕਮਰਾ ਜਿਹੜਾ ਵਾ ਇਹ ਆਪਣਾ ਦਫ਼ਤਰ ਬਣਾ ਲੈਣ, ਚਾਹੇ ਕੋਈ ਵੀ ਕਿਸੇ ਵੀ ਕੰਮ ਨੂੰ ਵਰਤ ਸਕਦੇ ਨੇ। ਸੋ ਹੁਣ ਆਪਾਂ ਇਹਦਾ ਤੁਹਾਨੂੰ ਸਾਰਾ ਐਸਟੀਮੇਟ ਜਿਹੜਾ ਵਾ ਉਹ ਦੱਸਣ ਵਾਲੇ ਆ। ਤੇ ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਤੇ ਇੱਟ ਦੀ, ਕਿੰਨੀ ਇੱਟ ਲੱਗੀ ਆ ਇਹਦੇ ਤੇ। ਇੱਧਰ ਸਾਰੀ ਜਿਹੜੀ ਚਾਰ ਦੀਵਾਰੀ ਨੂੰ ਇਹਦੀ ਨੂੰ ਇੱਟ ਲੱਗੀ ਆ, ਨੀਆਂ ਤੋਂ ਲੈ ਕੇ ਉਹ ਲੱਗੀ ਆ ਜੀ ਇਹਨੂੰ ਸਤਾਈ ਹਜ਼ਾਰ ਇੱਟ ਜਿਹੜੀ ਆ ਉਹ ਲੱਗੀ ਆ।
ਜਿੰਨੀ ਵੀ ਇਹਦੇ 'ਚ ਆ ਅੰਦਰਲੇ ਪਰਦੇ ਜੋ ਵੀ ਹੋਇਆ ਸਾਰਾ ਕੁਝ ਵੇਖੋ, ਆ ਕਮਰੇ ਦਾ ਪਰਦਾ ਜਿਹੜਾ ਇਹ ਵੀ ਇਹ ਵਿੱਚੇ ਪਾ ਕੇ ਸਾਰਾ ਇਹਦਾ ਤੇ ਸਤਾਈ ਹਜ਼ਾਰ ਇਹਦੇ ਤੇ ਇੱਟ ਲੱਗੀ ਆ, ਜਿਹੜਾ ਕਿ ਪੈਂਹਠ ਸੌ ਰੁਪਈਆ ਰੇਟ ਜਿਵੇਂ ਅੱਜ ਕੱਲ੍ਹ ਇੱਟ ਦਾ ਚੱਲਦਾ ਪਿਆ ਵਾ। ਅਸੀਂ ਆਪਣੇ ਏਰੀਏ ਦਾ ਰੇਟ ਜਿਹੜਾ ਉਹ ਤੁਹਾਨੂੰ ਦੱਸ ਰਹੇ ਹਾਂ। ਸੋ ਵੱਖਰੇ ਵੱਖਰੇ ਏਰੀਏ ਦੇ ਵਿੱਚ ਵੱਖਰਾ ਵੱਖਰਾ ਰੇਟ ਹੋ ਸਕਦਾ ਇੱਟ ਦਾ। ਇਹਦਾ ਪੈਸੇ ਬਣਦੇ ਆ ਜੀ ਇੱਕ ਲੱਖ ਪਝੱਤਰ ਹਜ਼ਾਰ ਤੇ ਪੰਜ ਸੌ ਰੁਪਈਆ ਜਿਹੜਾ ਵਾ ਇੱਟ ਦਾ ਬਣਦਾ ਵਾ, ਕੱਲੀ ਇੱਟ ਦਾ। ਸਤਾਈ ਹਜ਼ਾਰ ਇੱਟ ਇਹਦੇ ਤੇ ਪੂਰੀ ਲੱਗੀ ਆ, ਵੇਖ ਸਕਦੇ ਤੁਸੀਂ। ਸ਼ੈੱਡ ਦੀ ਮਿੰਤੀ ਗਿਣਤੀ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਵਾਂ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਇਹਨੂੰ ਸੀਮੈਂਟ ਕਿੰਨਾ ਲੱਗਾ। ਇਹਨੂੰ ਸੀਮੈਂਟ ਲੱਗਾ ਜੀ ਇੱਕ ਸੌ ਤੀਹ ਬੋਰੀਆਂ ਪੂਰਾ ਤਿਆਰ ਕਰਨ ਵਾਸਤੇ। ਜਿੰਨਾ ਵੀ ਮਿਸਤਰੀ ਨੇ ਸੀਮੈਂਟ ਮੰਗਵਾਇਆ ਸੀ ਉਹ ਸੀ ਇੱਕ ਸੌ ਤੀਹ ਬੋਰੀਆਂ ਤੇ ਤਿੰਨ ਸੌ ਤੇ ਨੱਬੇ ਰੁਪਏ ਦੇ ਹਿਸਾਬ ਨਾਲ ਬੋਰੀ ਸੀਮੈਂਟ ਦੀ ਜਿਹੜੀ ਆ ਉਹ ਆਈ ਆ ਤੇ ਪੰਜਾਹ ਹਜ਼ਾਰ ਤੇ ਸੱਤ ਸੌ ਰੁਪਏ ਦਾ ਜਿਹੜਾ ਇਹਨੂੰ ਸੀਮੈਂਟ ਸਾਰਾ ਲੱਗਾ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਜੀ ਤਿਬੜੀ, ਯਾਨੀ ਕਿ ਤਿਬੜੀ ਰੇਤਾ ਜਿਹੜੀ ਆ ਮੋਟੀ ਰੇਤਾ, ਛੇ ਸੈਂਕੜੇ ਜਿਹੜੀ ਆ ਉਹ ਮੋਟੀ ਰੇਤਾ ਲੱਗੀ ਆ ਤੇ ਬਵੰਜਾ ਸੌ ਰੁਪਈਏ ਦੇ ਹਿਸਾਬ ਨਾਲ ਉਹ ਬਣਦੀ ਆ ਜੀ ਇਕੱਤੀ ਹਜ਼ਾਰ ਤੇ ਦੋ ਸੌ ਰੁਪਈਏ ਦੀ ਜਿਹੜੀ ਆ ਇਹ ਬਣਦੀ ਆ ਤਿਬੜੀ ਰੇਤਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਚਿੱਟੀ ਰੇਤਾ ਦੀ। ਸੱਤ ਸੈਂਕੜੇ ਜਿਹੜੀ ਆ ਇਹਨੂੰ ਚਿੱਟੀ ਰੇਤਾ ਲੱਗੀ ਆ, ਸਾਢੇ ਬਾਰਾਂ ਸੌ ਰੁਪਈਏ ਦੇ ਹਿਸਾਬ ਨਾਲ ਸਤਾਸੀ ਸੌ ਤੇ ਪੰਜਾਹ ਰੁਪਈਆਂ ਦੀ ਜਿਹੜੀ ਆ ਰੇਤਾ ਬਣੀ ਆ। ਤੇ ਜਿਹੜਾ ਪਿੱਲਰਾਂ ਦੇ ਵਿੱਚ ਸਰੀਆ ਪਿਆ, ਪਿੱਲਰਾਂ ਦੇ ਵਿੱਚ ਸਰੀਆ ਪਿਆ ਜੀ ਦੋ ਕੁਆਂਟਲ ਤੇ ਅਠਤਾਲੀ ਕਿੱਲੋ ਤੇ ਚੌਂਹਠ ਰੁਪਈਏ ਦੇ ਹਿਸਾਬ ਨਾਲ ਪੰਦਰਾਂ ਹਜ਼ਾਰ ਅੱਠ ਸੌ ਤੇ ਬਹੱਤਰ ਰੁਪਈਏ ਜਿਹੜੇ ਆ ਉਹ ਸਰੀਏ ਦੇ ਬਣੇ ਆ। ਹੁਣ ਆਪਾਂ ਗੱਲ ਕਰਦੇ ਹਾਂ ਜੀ ਬਜਰੀ ਦੀ। ਬਜਰੀ ਇਹਨੂੰ ਲੱਗੀ ਆ ਜੀ ਡੇਢ ਸੈਂਕੜਾ, ਡੇਢ ਸੈਂਕੜਾ ਬਜਰੀ ਜਿਹੜੀ ਆ ਇੱਥੇ ਰੇਟ ਹੈਗਾ ਜੀ ਸਾਢੇ ਪੰਤਾਲੀ ਸੌ ਰੁਪਈਆ ਤੇ ਉਹਦੇ ਹਿਸਾਬ ਨਾਲ ਇਹ ਸਤਾਹਠ ਸੌ ਤੇ ਪੰਜਾਹ ਰੁਪਈਆਂ ਦੀ ਜਿਹੜੀ ਆ ਇਹ ਬਜਰੀ ਬਣਦੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਮਿਸਤਰੀ ਦੀ ਲੇਬਰ ਦੀ। ਮਿਸਤਰੀ ਸਾਹਿਬ ਵੀ ਸਾਡੇ ਲਾਗੇ ਬੈਠੇ ਨੇ ਜਿਨ੍ਹਾਂ ਨੇ ਸਾਰੀ ਚਾਰ ਦੀਵਾਰੀ ਜਿਹੜੀ ਹੈ ਕੀਤੀ ਹੋਈ ਆ ਤੇ ਮਿਸਤਰੀ ਦੀ ਲੇਬਰ ਜਿਹੜੀ ਆ ਇਹਨਾਂ ਦੇ ਨਾਲ ਠੇਕਾ ਹੀ ਸੀਗਾ ਸੱਤਰ ਹਜ਼ਾਰ ਰੁਪਈਆ ਜਿਹੜਾ ਵਾ ਇਹਨਾਂ ਦੇ ਨਾਲ ਠੇਕਾ ਹੋਇਆ ਸੀ ਤੇ ਸੱਤਰ ਹਜ਼ਾਰ ਜਿਹੜਾ ਮਤਲਬ ਪੂਰਾ ਇਹ ਤਿਆਰ ਕਰਨ ਦਾ ਤੇ ਉਹਦੇ ਹਿਸਾਬ ਨਾਲ ਇਹਦਾ ਟੋਟਲ ਬਣਿਆ ਜੀ ਜੋੜ ਆਪਾਂ ਜਿੰਨਾ ਇਹ ਮਿਸਤਰੀ ਦਾ, ਇੱਟ ਦਾ ਖਰਚਾ, ਸੀਮੈਂਟ ਦਾ, ਤਿੱਬੜੀ ਦਾ, ਰੇਤਾ ਦਾ, ਸਰੀਏ ਦਾ, ਇਹ ਸਾਰਾ ਖਰਚਾ ਪਾ ਕੇ ਬਣਦਾ ਜੀ ਤਿੰਨ ਲੱਖ ਅਠਵੰਜਾ ਹਜ਼ਾਰ ਤੇ ਸੱਤ ਸੌ ਬਹੱਤਰ ਰੁਪਈਏ ਦਾ ਪੂਰਾ ਸ਼ੈੱਡ ਦਾ ਜਿਹੜਾ ਵਾ ਬਿਲਡਿੰਗ ਦਾ ਇਹਦਾ ਸਿਰਫ ਖੜੀ ਕਰਨ ਤੇ ਬਿਲਡਿੰਗ ਜਾਂ ਕੰਧਾਂ ਚਾਰ ਦੀਵਾਰੀ ਕਰਨ ਤੇ ਦਾ ਖਰਚਾ ਆਇਆ ਜੀ। ਇਹਦੀ ਜਿਹੜੀ ਚਾਰ ਦੀਵਾਰੀ ਕਰਨ ਤੇ ਖਰਚਾ ਆਇਆ ਜੀ ਉਹ ਆਇਆ ਜੀ ਤਿੰਨ ਲੱਖ ਅਠਵੰਜਾ ਹਜ਼ਾਰ ਤੇ ਸੱਤ ਸੌ ਬਹੱਤਰ ਰੁਪਈਏ।
ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਦੱਸ ਦਈਏ ਕਿ ਇਹ ਪਲਸਤਰ ਤੋਂ ਬਿਨਾਂ ਦਾ ਜਿਹੜਾ ਵਾ ਇਹ ਖਰਚਾ ਵਾ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜੀ, ਇਹਨੂੰ ਲੋਹਾ ਕਿੰਨਾ ਲੱਗਾ। ਇਹਨੂੰ ਲੋਹਾ ਜਿਹੜਾ ਲੱਗਾ ਜੀ ਉਹ ਸਾਰਾ ਜਿਵੇਂ ਤੁਸੀਂ ਵੇਖ ਸਕਦੇ ਜੇ ਕਿ ਕੈਂਚੀਆਂ ਬਣੀਆਂ ਨੇ, ਤੇ ਉਸ ਤੋਂ ਬਾਅਦ ਉੱਪਰ ਜਿਹੜਾ ਇਹ ਲੋਹਾ ਪਿਆ ਵਾ, ਉੱਤੇ ਵੀ ਇਹਦੇ ਪੱਤਰੀਆਂ ਪਾਈਆਂ ਹੋਈਆਂ ਵੇਖੋ। ਤੇ ਇਹ ਸਾਰਾ ਜਿਹੜਾ ਲੋਹਾ ਇਹਦੇ ਤੇ ਲੱਗਾ ਵਾ ਇਹ ਹੈਗਾ ਜੀ ਉੱਨੀ ਕੁਇੰਟਲ ਛਿਆਨਵੇਂ ਕਿਲੋ ਪੰਜ ਸੌ ਗ੍ਰਾਮ ਸਾਰਾ ਟੋਟਲ ਲੋਹਾ, ਜੋ ਆਪਾਂ ਇਹਨੂੰ ਸਪੋਰਟਾਂ ਦਿੱਤੀਆਂ ਜੋ ਵੀ ਆ, ਇਹ ਸਾਰਾ ਹੀ ਉੱਨੀ ਕੁਇੰਟਲ ਛਿਆਨਵੇਂ ਕਿਲੋ ਪੰਜ ਸੌ ਗ੍ਰਾਮ ਇਹਨੂੰ ਲੋਹਾ ਲੱਗਾ। ਸੋ ਲੋਹੇ ਦਾ ਰੇਟ ਜਿਹੜਾ ਹੈਗਾ ਇਸ ਵਕਤ ਆਪਾਂ ਬਾਹਠ ਰੁਪਈਏ ਦੇ ਹਿਸਾਬ ਦੇ ਨਾਲ ਜਿਹੜਾ ਵਾ ਲੋਹਾ ਇਹਦਾ ਲਾਇਆ ਵਾ, ਤੇ ਇਹ ਬਣਦਾ ਜੀ ਇੱਕ ਲੱਖ ਤੇ ਤੇਈ ਹਜ਼ਾਰ ਸੱਤ ਸੌ ਅਠਾਸੀ ਰੁਪਏ ਦਾ ਲੋਹਾ ਬਣਦਾ ਜੀ ਇਹਦੇ ਤੇ, ਜਿੰਨਾ ਵੀ ਇਹ ਲੋਹਾ ਲੱਗਾ ਇਹਦੇ ਤੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਇਹਦੇ ਤੇ ਸ਼ੀਟਾਂ ਪਾਈਆਂ ਨੇ ਆਪਾਂ। ਕੁਆਲਿਟੀ ਤੁਹਾਨੂੰ ਦੱਸੀ ਸੀਗੀ ਵੀ ਆਪਾਂ ਜੈ ਕੀਰਤੀ ਦੀਆਂ ਸ਼ੀਟਾਂ ਪਾਈਆਂ ਵਾ। ਜਦੋਂ ਆਪਾਂ ਇਹ ਸ਼ੈੱਡ ਤਿਆਰ ਕੀਤਾ ਸੀ ਉਹਦੀ ਆਪਾਂ ਇੱਕ ਵੀਡੀਓ ਪਾਈ ਆ, ਤੇ ਜੈ ਕੀਰਤੀ ਦੀਆਂ ਜਿੰਨੀਆਂ ਵੀ ਸ਼ੀਟਾਂ ਆਪਾਂ ਪਾਈਆਂ ਨੇ ਚੰਗੀ ਕੁਆਲਿਟੀ ਦੀਆਂ ਨੇ ਸ਼ੀਟਾਂ। ਤੇ ਬਾਰਾਂ ਫੁੱਟੀ ਸ਼ੀਟ ਦਾ ਜਿਹੜਾ ਰੇਟ ਹੈ ਉਹ ਹੈਗਾ ਜੀ ਸੱਤ ਸੌ ਤੇ ਪੰਜਾਹ ਰੁਪਈਏ, ਤੇ ਦਸ ਫੁੱਟੀ ਸ਼ੀਟ ਦਾ ਜਿਹੜਾ ਉਹ ਰੇਟ ਹੈਗਾ ਜੀ ਪੰਜ ਸੌ ਤੇ ਸੱਠ ਰੁਪਈਏ। ਸੋ ਆਪਾਂ ਤੁਹਾਨੂੰ ਦੱਸੀਏ ਕਿ ਵੀ ਦਸ ਫੁੱਟੀਆਂ ਜਿਹੜੀਆਂ ਸ਼ੀਟਾਂ ਨੇ ਉਹ ਇਸ ਸ਼ੈੱਡ ਦੇ ਉੱਤੇ ਪਈਆਂ ਨੇ ਉਣਹੱਤਰ ਸ਼ੀਟਾਂ, ਉਣਾਸਠ, ਠੀਕ ਹੈ ਜੀ। ਉਣਹੱਤਰ ਸ਼ੀਟਾਂ ਦਾ ਪੰਜ ਸੌ ਸੱਠ ਰੁਪਈਏ ਦੇ ਹਿਸਾਬ ਨਾਲ ਕੀਮਤ ਲੱਗੀ ਇੱਕ ਸ਼ੀਟ ਦੀ। ਅਠੱਤੀ ਹਜ਼ਾਰ ਤੇ ਛੇ ਸੌ ਚਾਲੀ ਰੁਪਈਏ ਜਿਹੜੇ ਨੇ ਉਹ ਇਹਦੇ ਬਣੇ ਨੇ ਸ਼ੀਟਾਂ ਦੇ, ਦਸ ਫੁੱਟੀਆਂ ਦੇ। ਉਸ ਤੋਂ ਬਾਅਦ ਆ ਗਈ ਜੀ ਬਾਰੀ ਬਾਰਾਂ ਫੁੱਟੀ ਸ਼ੀਟ ਦੀ ਗੱਲ। ਬਾਰਾਂ ਫੁੱਟੀਆਂ ਸ਼ੀਟਾਂ ਜਿਹੜੀਆਂ ਨੇ ਉਹ ਆਪਾਂ ਅੱਗੇ ਪਾਈਆਂ ਨੇ ਸਾਰੀਆਂ, ਬਾਰਾਂ ਫੁੱਟੀਆਂ ਤੇਈ ਸ਼ੀਟਾਂ ਪਈਆਂ ਨੇ ਇਹਦੇ ਤੇ, ਤੇ ਸੱਤ ਸੌ ਤੇ ਪੰਜਾਹ ਰੁਪਈਏ ਦੇ ਹਿਸਾਬ ਨਾਲ ਸਤਾਰਾਂ ਹਜ਼ਾਰ ਦੋ ਸੌ ਪੰਜਾਹ ਰੁਪਈਏ ਜਿਹੜੇ ਨੇ ਉਹਨਾਂ ਦੇ ਬਣੇ ਨੇ। ਉਸ ਤੋਂ ਬਾਅਦ ਆਪਾਂ ਇਹਦੇ ਤੇ ਗੱਲ ਕਰਦੇ ਹਾਂ ਜੀ ਰਾਡ ਕਿੰਨੇ ਲੱਗੇ ਨੇ ਜਿਹੜੇ ਆਪਾਂ ਵੈਲਡਿੰਗ ਕਰਨ ਵਾਸਤੇ ਵਰਤੇ ਨੇ। ਉਹ ਲੱਗੇ ਨੇ ਇਹਦੇ ਤੇ ਸੱਤ ਡੱਬੇ, ਤੇ ਸੱਤ ਡੱਬੇ ਜਿਹੜੇ ਆ ਇੱਥੇ ਸਾਡੇ ਕੀਮਤ ਹੈਗੀ ਆ ਜੀ ਢਾਈ ਸੌ ਰੁਪਈਆ ਇੱਕ ਡੱਬੇ ਦੀ ਕੀਮਤ ਆ ਰਾਡ ਦੀ, ਤੇ ਸਤਾਰਾਂ ਸੌ ਤੇ ਪੰਜਾਹ ਰੁਪਈਆਂ ਦੇ ਜਿਹੜੇ ਨੇ ਇਹ ਸੱਤ ਡੱਬੇ ਬਣਦੇ ਨੇ। ਉਸ ਤੋਂ ਬਾਅਦ ਆਪਾਂ ਜਿਹੜਾ ਲੋਹਾ ਕੱਟਣ ਵਾਸਤੇ ਜਿਹੜੇ ਪੱਤੇ ਮਤਲਬ ਗ੍ਰਾਈਂਡਰ ਦੇ ਅੱਗੇ ਆਪਾਂ ਵਰਤਦੇ ਹਾਂ ਉਹਨਾਂ ਦੀ ਗੱਲ ਕਰਦੇ ਹਾਂ ਆਪਾਂ, ਮਤਲਬ ਜਿਨ੍ਹਾਂ ਨੂੰ ਆਪਾਂ ਪੱਥਰ ਕਹਿ ਦਿੰਦੇ ਹਾਂ ਲੋਹਾ ਕੱਟਣ ਵਾਲਾ, ਉਹ ਇਹਦੇ ਤੇ ਲੱਗੇ ਨੇ। ਇੱਕ ਪੂਰਾ ਡੱਬਾ ਜਿਹੜਾ ਵਾ ਉਹ ਕਟਾਈ ਵਾਸਤੇ ਖਤਮ ਹੋ ਗਿਆ ਸੀਗਾ, ਜਿਵੇਂ ਕਹਿ ਲਈਏ ਕਿ ਜਿੰਨੇ ਪੈਪਾਂ ਦੀਆਂ ਗੁੱਠਾਂ ਗੱਠਾਂ ਕੱਟ ਕੇ ਤੁਸੀਂ ਵੇਖ ਸਕਦੇ ਕਿ ਆਪਾਂ ਸੋਹਣੇ ਤਰੀਕੇ ਨਾਲ ਲਾਈਆਂ ਵਾ, ਤੇ ਉਹ ਇੱਕ ਡੱਬਾ ਪੂਰਾ ਲੱਗਾ ਸੀਗਾ, ਬਾਰਾਂ ਸੌ ਰੁਪਈਏ ਦਾ ਡੱਬਾ ਸੀਗਾ ਉਹ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਜਿਹੜੀਆਂ ਕੁੰਡੀਆਂ ਪਾਈਆਂ ਆਪਾਂ, ਜਿੰਨੀਆਂ ਵੀ ਇਹ ਤਿੰਨ ਡੇਢ ਦੇ ਚੈਨਲ ਤੇ ਉਧਰ ਅੱਗੇ ਪਾਈਪ ਤੇ ਕੁੰਡੀਆਂ ਜਿੰਨੀਆਂ ਵੀ ਲਾਈਆਂ ਨੇ, ਉਹ ਕੁੰਡੀਆਂ ਜਿਹੜੀਆਂ ਨੇ ਕੁੱਲ ਕੁੰਡੀਆਂ ਇਹਨੂੰ ਲੱਗੀਆਂ ਸੀ ਚਾਰ ਸੌ ਤੇ ਪੰਦਰਾਂ ਕੁ ਕੁੰਡੀਆਂ ਇਹਨੂੰ ਪੂਰੇ ਸ਼ੈੱਡ ਤੇ ਲੱਗੀਆਂ ਨੇ, ਤੇ ਚੁਰੰਜਾ ਸੌ ਰੁਪਈਏ ਦੀਆਂ ਜਿਹੜੀਆਂ ਨੇ ਉਹ ਕੁੰਡੀਆਂ ਬਣੀਆਂ ਸੀ ਇਹਦੀਆਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਰੰਗ ਦੀ। ਰੰਗ ਇਹਦੇ ਤੇ ਲੱਗਾ ਜੀ ਸੱਤ ਲੀਟਰ, ਜਿਹੜਾ ਆਪਾਂ ਇਹਨੂੰ ਪੂਰੇ ਨੂੰ ਪੇਂਟ ਕੀਤਾ ਸ਼ੈੱਡ ਨੂੰ। ਸੱਤ ਲੀਟਰ ਪੇਂਟ ਜਿਹੜਾ ਵਾ ਉਹ ਬਣਦਾ ਜੀ ਅਠਾਰਾਂ ਸੌ ਤੇ ਨੱਬੇ ਰੁਪਏ ਦਾ। ਤੇ ਜਿਹੜੀ ਇਹਦੀ ਮਤਲਬ ਲੇਬਰ ਵਾ, ਜਿੰਨੇ ਰੰਗ ਕੀਤਾ ਪੂਰਾ ਸ਼ੈੱਡ, ਆਪਾਂ ਇਹਨੂੰ ਮਤਲਬ ਉੱਤੇ ਢਾਂਚਾ ਬਣਾ ਕੇ ਬਾਅਦ ਚ ਪੇਂਟ ਕਰਵਾਇਆ ਸੀ। ਅਠਾਰਾਂ ਸੌ ਨੱਬੇ ਰੁਪਏ ਦਾ ਪੇਂਟ ਤੇ ਚੌਂਤੀ ਸੌ ਰੁਪਈਆ ਜਿਹੜਾ ਵਾ ਲੇਬਰ ਲੱਗੀ ਸੀ। ਬਵੰਜਾ ਸੌ ਤੇ ਨੱਬੇ ਰੁਪਈਏ ਟੋਟਲ ਇਹਨਾਂ ਦੇ ਰੰਗ ਦੇ ਤੇ ਰੰਗ ਕਰਨ ਦੇ ਜਿਹੜੇ ਇਹਦੇ ਤੇ ਲੱਗੇ ਨੇ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਕਿ ਜਿਹੜੀ ਸਾਡੀ ਲੇਬਰ ਬਣੀ ਸੀ ਉਹ ਕਿੰਨੀ ਬਣੀ ਸੀਗੀ, ਤੇ ਉਹ ਲੇਬਰ ਜਿਹੜੀ ਆ ਉਹ ਕਿਹੜੇ ਹਿਸਾਬ ਨਾਲ ਇਹਦੀ ਮਿਣਤੀ 'ਚ ਪਾਈ ਜਾਂਦੀ ਆ, ਉਹ ਤੁਹਾਨੂੰ ਦੱਸਦੇ ਹਾਂ ਕਿ ਵੇਖੋ ਇਹ ਸੈਂਤੀ ਫੁੱਟ ਬਣ ਕੇ ਤਿਆਰ ਹੋਇਆ ਤੇ ਉਨਾਸੀ ਫੁੱਟ ਜਿਹੜਾ ਇਹਦੀ ਲੰਬਾਈ ਸੀਗੀ, ਤੇ ਇਹ ਆਪਾਂ ਇਹਦਾ ਬਣਾਇਆ ਤੇ ਇਹਦੇ ਸੈਂਕੜੇ ਬਣੇ ਆ ਜੀ ਉਨੱਤੀ ਸੌ ਤੇ ਤੇਈ ਸੈਂਕੜੇ ਜਿਹੜੀ ਆ ਇਹਦੀ ਮਿਣਤੀ ਗਿਣਤੀ ਬਣਦੀ ਆ। ਸਾਡੇ ਇੱਥੇ ਰੇਟ ਚੱਲਦਾ ਜੀ ਪੰਦਰਾਂ ਰੁਪਈਏ ਫੁੱਟ ਦੇ, ਤੇ ਉਸ ਹਿਸਾਬ ਨਾਲ ਇਹਦੀ ਲੇਬਰ ਜਿਹੜੀ ਆ ਉਨੱਤੀ ਸੌ ਤੇਈ ਸੈਂਕੜਿਆਂ ਦੀ ਲੇਬਰ ਪੰਦਰਾਂ ਰੁਪਈਏ ਦੇ ਹਿਸਾਬ ਨਾਲ ਬਣਦੀ ਆ ਜੀ ਤਰਤਾਲੀ ਹਜ਼ਾਰ ਅੱਠ ਸੌ ਤੇ ਪੰਤਾਲੀ ਰੁਪਈਏ। ਸੋ ਹੁਣ ਆਪਾਂ ਇਹਦਾ ਜਿਹੜਾ ਵਾ ਉਹ ਟੋਟਲ ਕਰਦੇ ਆ, ਇਹਦਾ ਟੋਟਲ ਕਿੰਨਾ ਇਹਦਾ ਖਰਚ ਬਣਦਾ ਵਾ। ਇਹਦਾ ਜਿਹੜਾ ਖਰਚ ਬਣਿਆ ਸੀਗਾ, ਜਿਹੜਾ ਆਪਾਂ ਬਣਾਇਆ ਸੀ ਰਾਜ ਮਿਸਤਰੀ ਦਾ ਖਰਚ, ਉਹ ਬਣਿਆ ਸੀ ਤਿੰਨ ਲੱਖ ਅਠਵੰਜਾ ਹਜ਼ਾਰ ਸੱਤ ਸੌ ਤੇ ਬਹੱਤਰ। ਤੇ ਜਿਹੜਾ ਮਤਲਬ ਲੋਹੇ ਦਾ ਤੇ ਨਾਲ ਦੀ ਨਾਲ ਸ਼ੀਟਾਂ ਦਾ ਤੇ ਕੁੰਡੀਆਂ ਦਾ, ਰੰਗ ਦਾ, ਇਹ ਸਾਰਾ ਜਿਹੜਾ ਖਰਚ ਆਇਆ ਇਹਦੇ ਤੇ ਉਹ ਆਇਆ ਜੀ ਦੋ ਲੱਖ ਸੈਂਤੀ ਹਜ਼ਾਰ ਇੱਕ ਸੌ ਤੇ ਤਰੇਹਠ ਰੁਪਈਏ, ਜਿਹੜਾ ਇਹਦੇ ਤੇ ਸਾਰਾ ਖਰਚ ਆਇਆ ਲੋਹੇ ਦਾ। ਹੁਣ ਆਪਾਂ ਇਹਦੇ ਤੇ ਗੱਲ ਕਰਦੇ ਹਾਂ ਜੀ ਟੋਟਲ ਖਰਚ ਦੀ। ਇਹਨਾਂ ਨੂੰ ਪਲੱਸ ਕਰਕੇ ਦੋਵਾਂ ਨੂੰ ਬਣਦਾ ਜੇ ਪੰਜ ਲੱਖ ਪਚਾਨਵੇਂ ਹਜ਼ਾਰ ਨੌ ਸੌ ਤੇ ਪੈਂਤੀ ਰੁਪਈਏ ਜਿਹੜੇ ਨੇ ਉਹ ਟੋਟਲ ਇਹਦੇ ਤੇ ਸ਼ੈੱਡ ਤੇ ਖਰਚ ਆਇਆ ਜੀ। ਤੇ ਮਿੰਤੀ ਗਿਣਤੀ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ। ਇਹਦੀ ਮਿੰਤੀ ਗਿਣਤੀ ਹੈਗੀ ਜੇ ਇੱਥੋਂ ਲੈ ਕੇ ਇਸ ਗੁੱਠ ਤੋਂ ਉਸ ਗੁੱਠ ਤੱਕ ਉਨਾਸੀ ਫੁੱਟ, ਉਸ ਤੋਂ ਬਾਅਦ ਇਸ ਪਿੱਲਰ ਤੋਂ ਲੈ ਕੇ ਉਸ ਪਿੱਲਰ ਤੱਕ ਬਾਹਰ ਤੱਕ ਇਹ ਹੈਗਾ ਜੇ ਛੱਤੀ ਫੁੱਟ, ਤੇ ਇਹਦੀ ਹਾਈਟ ਜਿਹੜੀ ਆ, ਉਚਾਈ ਜਿਹੜੀ ਆ ਉਹ ਹੈਗੀ ਆ ਜੀ ਪਿੱਛੋਂ ਸਾਢੇ ਬਾਰਾਂ ਫੁੱਟ, ਤੇ ਅੱਗੋਂ ਜਿਹੜੀ ਹੈਗੀ ਆ ਇਹਦੀ ਮਿੰਤੀ ਹੈਗੀ ਆ ਜੀ ਦਸ ਫੁੱਟ ਉਚਾਈ ਹੈਗੀ ਆ ਜੀ। ਠੀਕ ਹੈ ਜੀ। ਤੇ ਸੋ ਸ਼ੈੱਡ ਜਿਹੜਾ ਇਹ ਆਪਾਂ ਸਾਰਾ ਇਹਦਾ ਹਿਸਾਬ ਕਿਤਾਬ ਜਿਹੜਾ ਤੁਹਾਨੂੰ ਲਾ ਕੇ ਦੱਸਿਆ ਪੂਰੀ ਡਿਟੇਲ ਦੇ ਵਿੱਚ, ਜੋ ਇਹਦੇ ਤੇ ਖਰਚ ਆਇਆ ਉਹ ਤੁਹਾਨੂੰ ਹਰ ਇੱਕ ਚੀਜ਼ ਆਪਾਂ ਪੂਰੀ ਡਿਟੇਲ ਦੇ ਵਿੱਚ ਦੱਸੀ ਆ ਕਿ ਜੋ ਇਹਦੇ ਤੇ ਖਰਚ ਲੱਗਾ। ਤੇ ਜੇ ਤੁਸੀਂ ਵੀ ਕਦੇ ਇਹੋ ਜਿਹਾ ਸ਼ੈੱਡ ਬਣਾਉਣਾ ਚਾਹੁੰਦੇ ਜੇ ਤਾਂ ਤੁਸੀਂ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਿਓ ਜੇ ਕਿ ਜਿਵੇਂ ਆਪਾਂ ਹਨੇਰੀ ਤੋਂ ਸ਼ੈੱਡ ਨੂੰ ਬਚਾਉਣਾ ਚਾਹੁੰਦੇ ਆ ਤੇ ਜੋ ਮਤਲਬ ਆਪਾਂ ਸਪੋਰਟਾਂ ਉੱਪਰ ਪਾਉਂਦੇ ਆ ਸ਼ੈੱਡ ਦੇ, ਉਹ ਜ਼ਰੂਰ ਪਾਇਆ ਕਰੋ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਵਾਰ-ਵਾਰ ਨਹੀਂ ਬਣਦੀਆਂ ਤੇ ਇੱਕ ਵਾਰ ਹੀ ਜਿਹੜਾ ਵਾ ਇਹਨਾਂ ਤੇ ਖਰਚ ਕੀਤਾ ਜਾ ਸਕਦਾ। ਆਪਾਂ ਜਿਹੜੀ ਪਹਿਲਾਂ ਵੀਡੀਓ ਬਣਾਈ ਸੀ, ਉਹਦਾ ਆਪਾਂ ਲਿੰਕ ਜਿਹੜਾ ਵਾ ਇਸੇ ਡਿਸਕ੍ਰਿਪਸ਼ਨ 'ਚ ਦਿੱਤਾ ਵਾ, ਤੁਸੀਂ ਜਾ ਕੇ ਵੇਖ ਸਕਦੇ ਜੇ ਕਿ ਵੀ ਜੇ ਹਨੇਰੀ ਤੋਂ ਸ਼ੈੱਡ ਨੂੰ ਬਚਾਉਣਾ ਵਾ ਤੇ ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਆ। ਤੇ ਸੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।